ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਆਪਾਂ ਚੱਲੇ ਆਂ ਜੀ ਮਲੇਰਕੋਟਲੇ। ਜਿਵੇਂ ਤੁਹਾਨੂੰ ਪਤਾ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਆਪਾਂ ਚੱਲੇ ਆਂ ਮਲੇਰਕੋਟਲੇ। ਨਾਲ ਜਾ ਰਹੀ ਆ ਮੰਮੀ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਆ ਬੰਦੇ ਵੀ ਡੈਡੀ ਨਾਲ ਜਾ ਰਹੇ ਨੇ। ਆਓ ਬੰਦੇ ਚੱਲਦੇ ਆ ਹੁਣ ਆਪਾਂ ਦੇਖਦੇ ਆ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਮਲੇਰਕੋਟਲੇ। ਦੋ ਬੰਦੇ ਆਪਣੇ ਰਾਹ 'ਚ ਆਉਂਦੇ ਨੇ ਹਲੇ ਪਿੱਛੇ। ਆਪਾਂ ਪਹੁੰਚ ਗਏ, ਇੱਧਰ ਗੱਡੀ ਲਗਾ ਰਹੇ ਨੇ। ਆਹ ਬੰਦੇ ਉੱਤਰ ਗਏ ਆਪਣੇ, ਆਹ ਉਹ ਮੰਮੀ ਪਹਿਲਾਂ ਹੀ ਚੱਲੀ। ਤੇ ਚਲੋ ਹੁਣ ਮਿਲਦੇ ਆ ਜਾ ਕੇ, ਤੁਹਾਨੂੰ ਦਿਖਾਉਂਦੇ ਆ ਮਲੇਰਕੋਟਲੇ ਦਾ ਬਾਜ਼ਾਰ ਤੇ ਆਪਾਂ ਕੀ ਲੈਂਦੇ ਆ ਅੱਜ। ਆ ਬੈਠੇ ਨੇ ਆਪਣੇ ਬੰਦੇ ਸਾਰੇ। ਕੱਪੜੇ ਆਪਾਂ ਇੱਥੋਂ ਲੈ ਲਏ, ਕੁੜਤੇ ਪਜਾਮੇ ਲੈ ਲਏ, ਕੁਛ ਕੱਪੜੇ ਲੈ ਲਏ। ਕੀ ਹੋ ਗਿਆ ਭਾਜੀ? ਕੀ ਹੋ ਗਿਆ?
ਕੁਛ ਨਹੀਂ,
ਕੀ ਹੋ ਗਿਆ?
ਕੁਝ ਨਹੀਂ ਹੋਇਆ ਵੀਰੇ। ਹੁਣ ਕਰਦੇ ਆ ਉਹ। ਨਾਲੇ ਉਹਨਾਂ ਦਾ ਨੰਬਰ
ਤੇ ਮਿਲਦੇ ਆ ਹੁਣ ਤੁਹਾਨੂੰ ਗਾਹਾਂ ਜਾ ਕੇ।
ਕਹਿਣਗੇ ਬਾਸੀਆਂ ਦੇ ਚਾਹ ਨਹੀਂ ਪਿਆਈ ਇਹਨਾਂ ਨੇ।
ਇਹ ਦੁਕਾਨ ਦੀ ਵੀਡੀਓ ਆਪਾਂ ਪਹਿਲਾਂ ਪਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਬਾਜ਼ਾਰ 'ਚ ਜਾ ਕੇ ਮਿਲਦੇ ਆ। ਇੱਥੋਂ ਕੱਪੜੇ ਆਪਾਂ ਲੈ ਲਏ ਜਿਹੜੇ ਲੈਣੇ ਸੀ। ਲਓ ਜੀ, ਇਹ ਤਾਂ ਮੇਰੀ ਓ ਬਣਦੀ ਆ।
ਉਹ ਬਣਦੇ ਤਾਂ ਹੀ ਮੈਂ।
ਇੱਥੋਂ ਲੈ ਲਏ ਆਪਾਂ ਕੱਪੜੇ, ਇਹ ਦਿਖਾਵਾਂਗੇ ਹੁਣ ਤੁਹਾਨੂੰ ਘਰੇ ਜਾ ਕੇ। ਨਹੀਂ, ਘਰੇ ਜਾ ਕੇ ਵੀ ਨਹੀਂ ਦਿਖਾਉਣੇ, ਵਿਆਹ 'ਚ ਪਾਏ ਹੋਈ ਦਿਖਾਵਾਂਗੇ। ਕੱਪੜੇ ਲੈ ਕੇ ਹੁਣ ਆਪਣੀ ਜਨਤਾ ਚੱਲੀ ਆ ਇੱਧਰ ਨੂੰ।
ਇਹਨਾਂ ਨਾਲ ਘਰੇ ਜਾ ਕੇ ਦਿਖਾਉਣੀ ਆ, ਮੈਂ ਨਹੀਂ ਦਿਖਾਉਣੇ ਆਪਣੇ, ਮੇਰੇ ਸੂਟ ਤਾਂ ਹੁਣੇ ਫਿਰ ਲੀਕ ਹੋ ਜਾਣ।
ਨਾ ਨਾ, ਦਿਖਾਉਣੇ ਨਹੀਂ ਆਪਾਂ, ਵਿਆਹ 'ਚ ਪਾਏ ਹੋਏ ਦਿਖਾਵਾਂਗੇ। ਹੁਣ ਦਿਖਾਉਂਦੇ ਆ ਤੁਹਾਨੂੰ ਅੱਗੇ ਆਪਾਂ ਕੀ ਲੈਂਦੇ ਆ ਹੋਰ ਜਾ ਕੇ। ਲਓ ਜੀ, ਸੂਟ ਲੈ ਕੇ, ਕੱਪੜੇ ਹੋਰ ਲੈ ਕੇ ਆਪਾਂ ਆ ਗਏ ਮਲੇਰਕੋਟਲੇ ਦੇ ਚਮੜਾ ਬਾਜ਼ਾਰ 'ਚ। ਹੁਣ ਇੱਥੋਂ ਦੇਖਦੇ ਆ ਆਪਾਂ ਕੀ ਲੈਂਦੇ ਆ। ਚਮੜਾ ਬਾਜ਼ਾਰ 'ਚ ਵੈਸੇ ਜੁੱਤੀ ਓ ਲਵਾਂਗੇ, ਹੋਰ ਤਾਂ ਕੀ ਲੈਣਾ। ਕੁਛ ਕੱਪੜੇ ਵੀ ਨੇ ਉਰੇ, ਕੱਪੜੇ ਵੀ ਲਵਾਂਗੇ। ਉਹ ਬੰਦੇ ਆਪਣੇ ਮੂਹਰੇ ਜਾਂਦੇ ਨੇ ਕੁਛ ਕੁ, ਮੰਮੀ ਪਿੱਛੇ ਆਉਂਦੇ ਨੇ। ਮਲੇਰਕੋਟਲੇ ਦਾ ਚਮੜਾ ਬਾਜ਼ਾਰ ਆ ਜੀ ਇਹ। ਹੁਣ ਦੇਖਦੇ ਆ ਅੱਗੇ ਜਾ ਕੇ ਲੈਂਦੇ ਆ ਕੁਛ ਇੱਥੋਂ ਵੀ ਜੁੱਤੀਆਂ ਵਗੈਰਾ। ਲਓ ਜੀ, ਆ ਬੈਠੇ ਨੇ ਬੰਦੇ ਆਪਣੇ। ਇੱਥੋਂ ਆਪਾਂ ਕੋਟ ਪੈਂਟ ਲਏ ਤੀ, ਉਹੀ ਦੁਕਾਨ ਤੇ ਆਪਾਂ ਪਹੁੰਚ ਗਏ। ਉਧਰ ਡੈਡੀ ਜੀ ਦਾ ਲੈ ਰਹੇ ਨੇ ਨਾਪ ਕੁੜਤੇ ਪਜਾਮੇ ਦਾ।
ਉਹ ਪੱਲਾ ਚੌਰਸ ਕੇ ਗੋਲ?
ਪੱਲਾ ਗੋਲ ਕਰਾ ਲਾ ਡੈਡੀ।
ਪਹਿਲੇ ਥੋੜਾ ਜਿਹਾ ਚੌਰਸ ਨੇ।
ਹਾਂ, ਗੋਲ ਕਰਾ ਲਾ,
ਆਹੋ, ਇਹਦੇ ਗੋਲ ਠੀਕ ਨੇ।
ਗੋਲ ਵਾਲਾ ਵਧੀਆ ਲੱਗਦਾ।
ਗੋਲ ਕਰਾ ਲਓ, ਗੋਲ ਵਧੀਆ।
ਲੈ ਕੇ ਹੁਣ ਕੁੜਤੇ ਪਜਾਮੇ ਡੈਡੀ ਦੇ, ਹੁਣ ਆਪਾਂ ਜਾ ਰਹੇ ਹਾਂ ਜੁੱਤੀਆਂ ਲੈਣ। ਜੁੱਤੀ ਲੈਣ ਜਾ ਰਹੇ ਹਾਂ ਹੁਣ ਆਪਾਂ ਚਮੜਾ ਬਾਜ਼ਾਰ ਚ ਮਲੇਰਕੋਟਲੇ ਦੇ ਚ। ਇੱਥੇ ਕਾ ਜੁੱਤੀ ਵਾਲੀ ਦੁਕਾਨ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਈ ਆ, ਤੇ ਜੁੱਤੀ ਵਾਲੀ ਦੁਕਾਨ ਦੀ ਵੀ ਫੁੱਲ ਵੀਡੀਓ ਆਪਣੇ ਚੈਨਲ ਤੇ ਪਈ ਆ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਅੱਜ ਦੇਖਦੇ ਹਾਂ ਆਪਾਂ ਕਿਹੜੀਆਂ ਜੁੱਤੀਆਂ ਲੈਂਦੇ ਆ ਜਾ ਕੇ, ਤੇ ਮਿਲਦੇ ਆ ਤੁਹਾਨੂੰ ਹੁਣ ਜੁੱਤੀ ਵਾਲੀ ਦੁਕਾਨ ਤੇ ਜਾ ਕੇ। ਲਓ ਜੀ, ਪਹੁੰਚ ਗਏ ਆਪਾਂ ਹੁਣ ਮਲੇਰਕੋਟਲੇ ਦੇ ਜੁੱਤੀ ਵਾਲੀ ਦੁਕਾਨ 'ਤੇ, ਜਿੱਥੋਂ ਆਪਾਂ ਜੁੱਤੀਆਂ ਲੈਂਦੇ ਹਾਂ। ਪਹਿਲਾਂ ਤੁਸੀਂ ਚੈੱਕ ਕਰ ਲਓ ਕੁਆਂਟੀਟੀ ਕਿੰਨੀ ਪਈ ਆ ਜੁੱਤੀਆਂ ਦੀ।
ਆ ਭਾਈ ਹੱਥ ਹਰ ਦਿਨ ਵੀ ਆ ਦੋ ਜੁੱਤੀਆਂ ਦੇ
ਵੈਸਟਰਨ ਜੁੱਤੀ,
ਇਹਦਾ ਅੱਗੇ ਸੂਟ ਲੜ ਕੇ ਗਈ, ਇਹਦਾ ਅੱਗੇ ਸੂਟ ਲੈ ਕੇ ਗਈ।
ਕੀ ਕਹਿੰਦਾ?
ਪੰਜਾਬੀ ਜੁੱਤੀ।
ਇੱਥੋਂ ਲੈ ਦੀ, ਇੱਥੋਂ ਲੈ ਦੀ।
ਦੇਖੋ ਪੰਜਾਬੀ ਜੁੱਤੀ ਦੀ ਕਿੰਨੀ ਵੈਰਾਈਟੀ ਪਈ ਆ,
ਆ ਦੋ ਲੈ।
ਚੈੱਕ ਕਰੋ। ਰੇਟ ਵੀ ਤੁਹਾਨੂੰ ਦੱਸਦੇ ਆ ਅੱਗੇ ਵੀਡੀਓ 'ਚ। ਵੀ ਜੁੱਤੀਆਂ ਲੈਣ ਲੱਗ ਗਏ ਉੱਧਰ ਬੰਦੇ, ਆਪਣੇ ਆਪ ਪਾ ਪਾ ਦੇਖਣ ਲੱਗ ਗਏ। ਖੋਲਤੀ ਜਦੇ ਯਾਰ ਵੀਡੀਓ ਬਣਨ ਲੱਗੀ। ਚਿੜੀ ਵਾਲੀ ਜੁੱਤੀ, ਇੱਧਰ ਡੈਡੀ ਦੀਆਂ ਜੁੱਤੀਆਂ ਦੇਖ ਰਹੇ ਆ।
ਹਾਂ ਹਾਂ ਆਉਂਦਾ ਦੂਆ ਵੀਰਾ ਵੀ।
ਹਾਂ, ਉਹ ਭਾਈ ਸਾਹਿਬ ਰੇਟ ਕਰਾਉਣਗੇ, ਭਾਈ ਸਾਹਿਬ, ਭੈਣ ਸਾਹਿਬ, ਭੈਣ ਸਾਹਿਬ ਰੇਟ ਕਰਾਉਣਗੇ। ਤੇ ਲੈ ਰਹੇ ਆ ਜੀ ਹੋਰ ਇਹਨਾਂ ਚੋਂ ਸਿਲੈਕਟ ਕਰ ਕਰਕੇ। ਜੁੱਤੀਆਂ ਬਹੁਤ ਨੇ, ਇੱਕ ਤਾਂ ਉਰੇ ਪਸੰਦ ਨਹੀਂ ਆਉਂਦੀ ਛੇਤੀ। ਚੱਲ ਰਿਹਾ ਪ੍ਰੋਸੈਸ, ਸਿਲੈਕਟਿੰਗ ਚੱਲ ਰਹੀ ਆ। ਇੰਨੀਆਂ ਜੁੱਤੀਆਂ 'ਚ ਇੱਕ ਤਾਂ ਕਨਫਿਊਜ਼ ਹੋ ਜਾਂਦਾ ਬੰਦਾ ਵੀ ਕਿਹੜੀ ਲਵੇ। ਬਾਕੀ ਆਪਾਂ ਤੁਹਾਨੂੰ ਜਾਨੂੰ ਦਿਖਾਉਂਦੇ ਆ ਇੱਧਰ ਵੈਰਾਈਟੀ। ਆਹ ਦੇਖੋ, ਭੰਡਾਰੇ ਪਿਆ ਜੁੱਤੀਆਂ ਦਾ, ਚੈੱਕ ਕਰੋ। ਰੇਟ ਇਹਨਾਂ ਦੇ ਬਹੁਤ ਜਾਇਜ਼ ਨੇ, ਆਪਾਂ ਪਹਿਲਾਂ ਵੀ ਤੁਹਾਨੂੰ ਦੇਖ ਦੱਸੇ ਨੇ ਰੇਟ। ਕੁਆਂਟੀਟੀ ਦੇਖੋ ਤੁਸੀਂ, ਦੋ ਤਿੰਨ ਸੌ ਤੋਂ ਜੁੱਤੀ ਸ਼ੁਰੂ ਹੋ ਕੇ ਤੁਹਾਨੂੰ ਹਜ਼ਾਰ ਰੁਪਏ ਤੱਕ ਵਧੀਆ ਜੁੱਤੀ ਇੱਥੇ ਮਿਲ ਜਾਣੀ ਹੈ ਸਾਰੀ, ਵੈਸਟਰਨ ਵੀ, ਪੰਜਾਬੀ ਵੀ। ਕੁਆਂਟੀਟੀ ਤੁਸੀਂ ਆਪੇ ਚੈੱਕ ਕਰ ਸਕਦੇ ਹੋ। ਆਪਾਂ ਇੱਥੋਂ ਹੀ ਜੁੱਤੀ ਲੈ ਕੇ ਜਾਂਦੇ ਆ ਜ਼ਿਆਦਾਤਰ। ਲਓ ਜੀ, ਇੱਧਰ ਉਹ ਸਿਲੈਕਟ ਕਰਾਤੀ। ਦਿਖਾਉਣੀ ਨਹੀਂ ਹਲੇ, ਦਿਖਾਉਣੀ ਨਹੀਂ, ਦਿਖਾਉਣੀ ਨਹੀਂ।
ਖੁੱਲੀ ਹੈ ਤੁਹਾਡੇ?
ਦੇਖੋ, ਇੰਨੀਆਂ ਕੁ ਜੁੱਤੀਆਂ ਖੋਲ ਕੇ ਸਿਲੈਕਟ ਹੋ ਗਈ ਤੇ ਕੋਈ ਉਹ ਨਹੀਂ ਕਰ ਰਿਹਾ।
ਕਿੰਨੀ ਦਾ ਖੁੱਲੀ ਆ ਇਹ? ਖੁੱਲੀ ਹੈ ਉਹ। ਇਹ ਜਿੱਥੇ ਫੁੱਲ ਸਾਈਜ਼ ਆ, ਉਹੀ ਤਾਂ ਮੈਂ ਦੇਖ ਰਿਹਾ ਪੈਰ।
ਕੋਈ ਨਹੀਂ, ਲੈ ਦਾਂਗੇ ਗੱਗੀ, ਲੈ ਦਾਂਗੇ, ਕੋਈ ਨਹੀਂ,
ਪੰਜਾ ਸਹੀ ਹੈ, ਮੇਰਾ ਪੈਰ ਘੁੱਟ ਕੇ ਹੁੰਦਾ।
ਪੰਜਾਂ ਦੀ ਅੱਡੀ ਦੇਖ।
ਅੱਡੀ ਨਿਕਲਦੀ ਤੇ ਨਹੀਂ ਆਇਆ, ਦੇਖ।
ਕੋਈ ਨਹੀਂ, ਲੈ ਦਾਂਗੇ, ਲੈ ਦਾਂਗੇ।
ਕੀ ਜਿਵੇਂ ਤੂੰ ਲਗਾਈ ਸੀ ਮੋਟੇ ਮੋਟੇ ਡਿਜ਼ਾਈਨ ਦੀ ਹੈ, ਜੱਸੀ ਨੂੰ ਉਹ ਦਿਖਾ ਦੇ ਜਿਹੜੀ ਤੂੰ ਲਗਾਈਆਂ ਨੇ ਮੋਟੇ ਮੋਟੇ ਡਿਜ਼ਾਈਨ ਦੀ, ਕਹਿੰਦੀ ਮੋੜ ਕੇ ਆਵਾਂ ਕਿ ਨਾ ਉਹਦਾ ਮੋਤੀ ਉਹ ਨਿਕਲਿਆ ਹੋਇਆ
ਦੂਆ ਪੈਰ ਦਿਓ ਵੀਰੇ।
ਤੇ ਦੇਖਦੇ ਹਾਂ ਹੋਰ
ਸੀ।
ਉਹੀ ਆਹੀ ਡਿਜ਼ਾਈਨ ਆ ਉਹ, ਇਹੀ ਆ
ਕੀ ਸਿਲੈਕਟ ਹੋ ਰਿਹਾ।
ਉਹਦੀ ਵਧੀਆ ਮੋਟਾ ਮੋਟਾ ਜਿਹਾ,
ਸੇਮ। ਉਹ ਅਲਮਾਰੇ ਥੱਲੇ ਉਹੀ ਪਿਆ।
ਇੱਧਰ ਉਸਤਾਦ ਜੀ ਸਿਲੈਕਟ ਕਰ ਰਹੇ ਨੇ ਹੁਣ।
ਔਰ ਨੋਕ ਚ ਵੀਰੇ ਤਿੰਨ ਆਰਟੀਕਲ ਲੈ ਲੈਣਾ ਮੈਂ।
ਵੀਰੇ, ਮੇਰੇ ਲਈ ਵੀ ਦਿਖਾ ਦਿਓ ਜੀ ਨੋਕ ਵਾਲੀ ਕੋਈ ਪੰਜਾਬੀ।
ਦਿਖਾਉਣੇ ਬਹਿ ਜਾ।
ਦਿਖਾ ਦਿਓ ਜੀ, ਦਿਖਾ ਦਿਓ। ਤੁਸੀਂ ਮਾਤਾ ਜੀ ਇਸੇ ਦੁਕਾਨ ਤੋਂ?
ਘਰੇ ਪਾ ਦਾਂਗੇ ਤੇਰੇ ਬਹੁਤ ਪਈਆਂ।
ਇਸੇ ਦੁਕਾਨ ਤੋਂ ਮਾਤਾ ਜੀ ਤੁਸੀਂ ਵੀ?
ਘਰੇ ਪਾ ਦਾਂਗੇ ਜੁੱਤੀਆਂ।
ਨਹੀਂ ਮਾਤਾ ਜੀ, ਸਾਡੇ ਪ੍ਰੋਗਰਾਮ ਆ ਵਿਆਹ ਜੀ ਮਾਤਾ ਜੀ ਸਾਡੇ। ਉਧਰ ਵੀ ਵਲੌਗ ਬਣ ਰਹੇ ਨੇ। ਆ ਦੇਖੋ ਜੁੱਤੀ ਤੇ ਹੈਂਡ ਵਰਕ ਦਾ ਕੰਮ ਦੇਖੋ। ਬਾਕੀ ਘੈਂਟ ਜੁੱਤੀਆਂ ਨੇ, ਤੁਸੀਂ ਇੱਥੇ ਆ ਕੇ ਇੱਕ ਵਾਰ ਲੈ ਕੇ ਦੇਖੋ, ਹੋਰ ਕਿਤੋਂ ਜੁੱਤੀ ਨਹੀਂ ਲਵੇਂਗੇ ਤੁਸੀਂ। ਪਟਿਆਲੇ ਦੀ ਜੁੱਤੀ ਨਾਲੋਂ ਵੀ ਐਂਡ ਮਲੇਰਕੋਟਲੇ ਦੀ ਜੁੱਤੀ ਆ। ਲਓ ਜੀ, ਲੈ ਕੇ ਆਪਾਂ ਜੁੱਤੀ ਆ ਜੁੱਤੀ ਵਾਲੀ ਦੁਕਾਨ ਤੋਂ, ਇੱਧਰ ਵੀ ਲੈ ਲਿਆ ਤੇ ਜੁੱਤੀ ਵਾਲੀ ਦੁਕਾਨ ਤੋਂ ਲੈ ਕੇ ਜੁੱਤੀਆਂ ਹੁਣ ਆਪਾਂ ਪਾਏ ਨੇ ਅੱਗੇ ਨੂੰ ਚੱਲੇ। ਬੰਦੇ ਆਪਣੇ ਕਿੱਥੇ ਨੇ ਦੋ?
ਹੈਗੇ ਨੇ ਸੇਖਾਂ ਦੀ ਦੁਕਾਨ ਤੇ ਨੇ।
ਸ਼ੇਖਾਂ ਦੀ ਦੁਕਾਨ ਤੇ ਉਹਨਾਂ ਦੇ ਕੀ ਮਿਲਦਾ ਜੀ?
ਉਹਦਾ ਲੈਣਾ ਨਹੀਂ ਤੇਰਾ ਸਮਾਨ।
ਤੇ ਅੱਗੇ ਜਾ ਕੇ ਦੇਖਦੇ ਆ ਜੀ ਹੁਣ ਕੀ ਲੈਂਦੇ ਨੇ ਕੀ ਨਹੀਂ। ਮਗਰ ਰਹਿ ਗਏ, ਉਹ ਦੁਕਾਨ ਮਗਰ ਰਹਿ ਗਈ, ਬੰਦੇ ਮੂਹਰੇ ਲੰਘ ਦੀ। ਤੇ ਮਿਲਦੇ ਆ ਹੁਣ ਤੁਹਾਨੂੰ ਜਾ ਕੇ ਅਗਲੀ ਦੁਕਾਨ ਤੇ। ਉਹ ਗਏ ਬੰਦੇ। ਹਾਂਜੀ, ਜੁੱਤੀਆਂ ਤੋਂ ਬਾਅਦ ਆਪਾਂ ਕੁਛ ਹੋਰ ਨਿੱਕਾ ਮੋਟਾ ਸਮਾਨ ਲੈ ਕੇ ਤੇ ਡੇਢ ਘੰਟਾ ਲੱਗ ਗਿਆ ਸਮਾਨ ਲੈਣ ਨੂੰ। ਲੇਡੀਜ਼ ਦਾ ਸਮਾਨ ਸੀ ਉਹ ਸਾਰਾ। ਆਪਾਂ ਤਾਂ ਟਾਈਮ ਨਹੀਂ ਲਾਉਂਦੇ ਹੁੰਦੇ, ਸੁਸਤੀ ਪੈ ਗਈ ਹੁਣ। ਬੰਦੇ ਦੋ ਆਪਾਂ ਭੇਜਤੇ ਆਪਣੇ ਮੋਟਰਸਾਈਕਲ ਤੇ ਹੀ। ਤੇ ਬਾਕੀ ਹੁਣ ਜਾਵਾਂਗੇ ਹੌਲੀ ਹੌਲੀ, ਹਲੇ ਦੇਖਦੇ ਇਹਨਾਂ ਨੇ ਕੀ ਲੈਣਾ। ਆ ਜਾਂਦੀ ਆ ਪਲਟਨ ਲਾਈਨ ਬਣਾਈ। ਤੇ ਮਿਲਦੇ ਹਾਂ ਅੱਗੇ ਜਾ ਕੇ, ਦੇਖਦੇ ਆ ਕੀ ਲੈਣਾ ਹੁਣ।